ਹਾਂਜੀ ਬਾਈ, ਕੀ ਹਾਲ ਚਾਲ ਆ ਸਾਰਿਆਂ ਦਾ? ਹੋਰ ਕਿੱਦਾਂ, ਠੀਕ ਹੋ ਸਾਰੇ? ਤੇ ਆਪਾਂ ਆ ਗਏ ਆਂ ਆਪਣੇ ਸੈਟਅਪ ਤੇ, ਆਪਣੇ ਫਾਰਮ ਤੇ, ਜਿੱਥੇ ਆਪਾਂ ਬਰੀਡ ਕਰੀ ਦੀ ਆ। ਤੇ ਜਾਨਵਰ ਆਪਣੇ ਹੈਗੇ ਫਿਰਦੇ ਪਹਿਲਾਂ ਹੀ, ਕਿਉਂਕਿ ਸਵੇਰ ਦੇ ਆਪਾਂ ਖੁੱਲ੍ਹੇ ਛੱਡ ਕੇ ਗਏ ਸੀਗੇ। ਤੇ ਹੁਣ ਆਪਾਂ ਬੱਚੇ ਲੁਧਿਆਣੇ ਤੋਂ ਬਾਈ ਹੁਣੀ ਆ ਰਹੇ, ਉਹਨਾਂ ਨੂੰ ਦੇਣੇ ਆ ਇਸ ਪੀਲੇ ਮੁਰਗੇ ਦੇ, ਠੀਕ ਆ। ਤੇ ਕੈਮਰਾ ਥੋੜ੍ਹਾ ਹਿੱਲ ਰਿਹਾ, ਇੱਕ ਮਿੰਟ ਟਿਕਾਉਣਾ ਇਹਨੂੰ ਮੈਂ। ਤੇ ਤੁਹਾਨੂੰ ਦੱਸਦਾ ਵੀ ਆ ਕਿਹੜੇ ਬੱਚੇ ਭੇਜਣੇ ਆ। ਉਹ ਆਪ ਹੀ ਆ ਰਿਹਾ ਬਾਈ, ਨੂਰਮਹਿਲ ਬੱਸ ਸਟੈਂਡ ਆ ਰਿਹਾ। ਨੂਰਮਹਿਲ ਮੈਨੂੰ ਉੱਦਾਂ ਵੀ ਇੱਕ ਕੰਮ ਸੀਗਾ, ਤੇ ਉਹਨੂੰ ਮੈਂ ਕਿਹਾ ਬਾਈ ਮੈਂ ਤੈਨੂੰ ਨੂਰਮਹਿਲ ਫੜਾ ਦੂੰਗਾ, ਠੀਕ ਆ, ਲੁਧਿਆਣੇ ਤੋਂ। ਤੇ ਆਪਾਂ ਜਦ ਤੱਕ ਇਹਨਾਂ ਜਾਨਵਰਾਂ ਦਾ ਮੈਂ ਕਿਹਾ ਤੁਹਾਨੂੰ ਸ਼ੌਂਕ ਕਰਵਾ ਦਿੰਦੇ ਆ, ਠੀਕ ਹੈ, ਨਾਲੇ ਗੱਲਾਂ ਬਾਤਾਂ ਕਰ ਲੈਂਦੇ ਆ। ਪੇਟੀ ਆਪਾਂ ਤਿਆਰ ਕੀਤੀ ਹੋਈ ਆ, ਉਹ ਮੁਰਗੀ ਖੋਲ੍ਹੀ ਹੋਈ ਆ, ਉਹਦਾ ਵਜ਼ਨ ਪੂਰਾ ਹੋ ਗਿਆ ਤੇ ਉਹਨੂੰ ਆਪਾਂ ਲਾ ਦਾਂਗੇ। ਇਸ ਮੁਰਗੇ ਨਾਲ ਨਹੀਂ, ਅੰਡਰਟੇਕਰ ਨਾਲ ਲਾਉਂਦੇ ਆ, ਜਾਂ ਲਾਉਂਦੇ ਆ ਬਿੰਗਮ ਮੁਰਗੇ ਨਾਲ, ਉਹਨਾਂ ਕਰਦੇ ਆ ਇਹਦੀ ਬਰੀਡ ਚੈੱਕ। ਇਹ ਮੁਰਗੀ ਉੱਦਾਂ ਮੈਨੂੰ ਬੱਚਿਆਂ ਨਾਲ ਲਾਉਣੀ ਪੈਣੀ ਆ, ਉਹ ਪਿੱਛੋਂ ਮੈਂ ਸਾਫ਼ ਕਰਕੇ ਹਟਿਆ, ਮੈਂ ਤੁਹਾਨੂੰ ਇੱਥੇ ਨਹੀਂ ਦਿਖਾ ਸਕਦਾ। ਇਹਦੇ ਜਿਹੜੇ ਬੱਚੇ ਆ ਜ਼ਿਆਦਾ ਗਰਮ ਹੋ ਗਏ, ਉਹਨਾਂ ਨੇ ਇਹਨੂੰ ਖਾਣਾ ਸ਼ੁਰੂ ਕਰ ਦਿੱਤਾ, ਕਿਉਂਕਿ ਇਹ ਜਿੱਥੋਂ ਕੱਚੇ ਕੰਬ ਕੱਢਦੀ ਪਈ ਸੀ ਉੱਥੋਂ ਉਹ ਖਾਣ ਲੱਗ ਪਏ। ਉਹਨਾਂ ਨੂੰ ਖੂਨ ਦਿਸ ਗਿਆ ਤੇ ਉਹਨਾਂ ਨੇ ਖਾਣਾ ਸ਼ੁਰੂ ਕਰ ਦਿੱਤਾ ਇਹਨੂੰ। ਆਪਾਂ ਇੱਥੇ ਕੈਮਰਾ ਟਿਕਾਉਂਦੇ ਆ, ਇੱਕ ਮਿੰਟ, ਫਿਰ ਸ਼ੌਂਕ ਵਧੀਆ ਤਸੱਲੀ ਜਿਹੀ ਵਾਲਾ ਹੋ ਜਾਊਗਾ। ਇੱਕ ਮਿੰਟ ਲਓ, ਕੈਮਰਾ ਲਿਆ ਆਪਾਂ ਟਿਕਾ। ਇਹਨਾਂ ਨੂੰ ਜਾਨਵਰਾਂ ਨੂੰ ਮੈਂ ਇੱਧਰ ਨੂੰ ਲੈ ਕੇ ਆਉਣਾ, ਜਾਣਾ ਇਹਨਾਂ ਨੇ ਪਰੇ ਨੂੰ ਹੀ ਆ। ਇੱਕ ਮਿੰਟ, ਇੱਧਰ ਲੈ ਕੇ ਆਉਣਾ। ਇੱਧਰ ਲੈ ਆਉਂਦਾ ਇਹਨਾਂ ਨੂੰ। ਇਹਨਾਂ ਨੂੰ ਹਰਾ ਸੁੱਟਦਾ ਇੱਕ ਜਗ੍ਹਾ, ਫਿਰ ਇੱਕ ਜਗ੍ਹਾ ਟਿਕ ਕੇ ਖਾਂਦੇ ਆ। ਹਰਾ ਪਾਉਣਾ ਇਹਨਾਂ ਨੂੰ, ਹਰੇ ਨਾਲ ਟਿਕ ਕੇ ਖੜ੍ਹ ਜਾਣ ਇੱਕ ਜਗ੍ਹਾ। ਇੱਕ ਮਿੰਟ। ਹਰਾ ਦਿੱਤਾ ਪਾ ਇਹਨਾਂ ਨੂੰ। ਇੱਧਰ ਧੁੱਪ ਪੈਂਦੀ ਪਈ ਆ, ਇੱਧਰ ਚੱਲਦੇ ਆ ਫਿਰ। ਜੇ ਵੀਡੀਓ ਸਾਫ਼ ਹੀ ਨਾ ਆਈ ਫਿਰ ਸ਼ੌਂਕ ਕਰਾਉਣ ਦਾ ਕੀ ਫਾਇਦਾ? ਠੀਕ ਹੈ, ਇਹ ਇੱਥੇ ਸਹੀ ਆ, ਇੱਥੇ ਸਾਫ਼ ਬਣਦੀ ਪਈ ਵੀਡੀਓ।
ਠੀਕ ਆ, ਉਹ ਮੈਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਦਾ ਸੀਗਾ, ਉਹ ਮੁਰਗੀ ਦੇ ਬੱਚੇ ਜ਼ਿਆਦਾ ਗਰਮ ਹੋ ਗਏ। ਉਹ ਮੁਰਗੀ ਪੂਛ ਝਾੜ ਕੇ ਪੂਛ ਦੀ ਕਰੀਜ ਕੱਢਦੀ ਪਈ ਸੀ ਕੱਚੇ ਖੰਭ। ਉਹਨਾਂ ਨੇ ਕਿਤੇ ਖੂਨ ਦੇਖ ਲਿਆ, ਉੱਥੋਂ ਹੀ ਉਹਨਾਂ ਨੇ ਖਾਣਾ ਸ਼ੁਰੂ ਕਰ ਦਿੱਤਾ ਮੁਰਗੀ ਨੂੰ। ਕਾਫੀ ਜ਼ਿਆਦਾ ਪਿੱਛੋਂ ਖਾ ਗਏ ਉਹ। ਤੇ ਮੈਂ ਹੁਣ ਮੁਰਗੀ ਨੂੰ ਪਾਣੀ ਪੂਣੀ ਲਾ ਕੇ ਤੇ ਬਾਹਰ ਛੱਡਿਆ ਉਹਨੂੰ। ਆਹ ਮੁਰਗੀ ਆ, ਦੇਖਿਓ ਪਿੱਛੋਂ ਸਾਰੀ ਖਾ ਗਏ ਆਹ ਜਿਹੜੀ ਆ। ਉਹ ਤਾਂ ਮੈਨੂੰ ਤਾਂ ਪਤਾ ਨਹੀਂ ਸੀ ਲੱਗਣਾ ਵੀ ਇਹ ਖਾਧੀ ਹੋਈ ਆ। ਦਰਅਸਲ ਜਦੋਂ ਮੈਂ ਆ ਕੇ ਦੇਖਿਆ, ਬੱਚਿਆਂ ਦੀਆਂ ਚੁੰਝਾਂ ਸਾਰੀਆਂ ਖੂਨ ਨਾਲ ਭਰੀਆਂ ਪਈਆਂ, ਜਿਹੜੀਆਂ ਕਿ ਮੈਂ ਇਹਦੇ ਵਿੱਚ YouTube ਤੇ ਨਹੀਂ ਦਿਖਾ ਸਕਦਾ ਕਿਉਂਕਿ ਸਟ੍ਰਾਈਕ ਆ ਜਾਊਗੀ ਤੇ ਉਹਨਾਂ ਨੇ ਆਪਣਾ ਜਿਹੜਾ ਚੈਨਲ ਆ ਅੜਾ ਦੇਣਾ ਉਹਨਾਂ ਨੇ। ਤੇ ਆਪਾਂ ਉੱਦਾਂ ਤੁਹਾਨੂੰ ਦੱਸ ਦਿੱਤਾ ਵੀ ਯਾਨੀ ਕਿ ਜ਼ਿਆਦਾ ਗਰਮ ਹੋ ਗਿਆ ਬੱਚੇ। ਫਿਰ ਮੈਂ ਉਹਦਾ ਟਰੀਟਮੈਂਟ ਕਰਦਾ ਹੁਣ। ਪਾਣੀ ਮੈਂ ਧੁੱਪੇ ਰੱਖਿਆ ਹੋਇਆ, ਕੈਲਸ਼ੀਅਮ ਲਾਈ ਸੀਗੀ ਲੇਕਿਨ ਥੋੜ੍ਹੀ ਲਾਈ ਸੀ, ਹੁਣ ਆਪਾਂ ਤੇਜ਼ ਕਰਕੇ ਲਾ ਦਾਂਗੇ। ਕੈਲਸ਼ੀਅਮ ਦੀ ਘਾਟ ਜ਼ਿਆਦਾ ਹੀ ਆ ਉਹਨਾਂ ਨੂੰ ਮੈਨੂੰ ਲੱਗਦਾ, ਕਿਉਂਕਿ ਉਹ ਬੱਚੇ ਮੈਂ ਅੰਦਰ ਹੀ ਰੱਖਦਾ, ਬਾਹਰ ਨਹੀਂ ਛੱਡਦਾ, ਕੋਈ ਬਾਹਰ ਬਿੱਲਾ ਪੈਂਦਾ। ਜਦੋਂ ਬਿੱਲਾ ਆਉਣੋਂ ਹਟ ਗਿਆ ਇੱਥੇ, ਫਿਰ ਆਪਾਂ ਉਹਨਾਂ ਨੂੰ ਖੁੱਲ੍ਹੇ ਛੱਡਣ ਲੱਗ ਪਵਾਂਗੇ। ਤਦ ਤੱਕ ਤਾਂ ਬੰਦ ਹੀ ਰੱਖਣੇ ਪੈਣੇ ਆ। ਇਹਨਾਂ ਨੂੰ ਮੈਂ ਤਾੜਦਾ ਤੇ ਅੰਡਰਟੇਕਰ ਖੋਲ੍ਹਦਾ, ਤੁਹਾਨੂੰ ਅੰਡਰਟੇਕਰ ਦਾ ਵੀ ਸ਼ੌਂਕ ਕਰਾਉਣਾ। ਇੱਕ ਮਿੰਟ। ਖੁੱਡੇ, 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 ਖੁੱਡੇ। ਨਹੀਂ, ਨੂਰਮਹਿਲ ਬੱਸ ਸਟੈਂਡ ਹੀ ਆਉਣਗੇ ਉਹ, ਉੱਥੇ ਮੰਗਾ ਲੈਣੇ। ਨੂਰਮਹਿਲ ਬੱਸ ਸਟੈਂਡ ਆਉਣਗੇ, ਬੱਸ ਸਟੈਂਡ ਤੋਂ ਫੇਰ ਲੁਧਿਆਣੇ ਨੂੰ ਵਾਪਸ ਮੁੜ ਜਾਣਗੇ। ਖੁੱਡੇ, ਖੁੱਡੇ, ਖੁੱਡੇ। ਨਹੀਂ, ਨਹੀਂ, ਲੁਧਿਆਣੇ ਆ ਪੂਰੇ ਫੜਾ ਕੇ ਆਏ ਨੇ, ਮੈਂ ਨਾਲੇ ਆ ਬਲੈਜੀ ਦਾ ਕੰਮ ਉਹ ਕਰਿਆਉਂਗਾ। ਠੀਕ ਹੈ, ਪਹਿਲਾਂ ਆਪਾਂ ਲੈ ਆਂਦੀ ਆ ਚੰਨੋ ਬਾਹਰ, ਚੰਨੋ ਨੂੰ ਛੱਡਦੇ ਆ ਇੱਥੇ।
ਉਸ ਤੋਂ ਬਾਅਦ ਲੈ ਆਂਦਾ ਅੰਡਰਟੇਕਰ। ਠੀਕ ਹੈ, ਹੁਣ ਅੰਡਰਟੇਕਰ ਖੋਲ੍ਹਦੇ ਆ। ਆਹ ਲਓ ਬਈ, ਅੰਡਰਟੇਕਰ ਛੱਡਤਾ। ਠੀਕ ਹੈ, ਨਾਲ ਇਹਦੇ ਗਲ ਵੀ ਮੁਰਗੀ ਪੀਲੀ ਆਪੀ ਆ ਗਈ ਆ। ਇਹਨਾਂ ਨੇ ਹੁਣ ਉੱਧਰ ਨੂੰ ਜਾਣਾ। ਹਾਂ, ਦੱਸਿਆ ਹਨਾ, ਉੱਧਰ ਨੂੰ ਜ਼ਿਆਦਾ ਜਾਣ ਤਿਆਰ ਰਹਿੰਦੇ ਆ। ਓਏ, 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 ਓਏ। ਇਹ ਦੋ ਤਿੰਨ ਦਿਨਾਂ ਬਾਅਦ ਜਦੋਂ ਖੋਲ੍ਹਦਾ, ਜ਼ਿਆਦਾ ਗਰਮ ਹੋ ਜਾਂਦਾ, ਵੀ ਮੱਛਰਦਾ ਥੋੜ੍ਹਾ ਜਿਹਾ। ਤਕਰੀਬਨ ਇਹ ਮੁਰਗੀਆਂ ਜੋੜ ਲਈ ਤਿਆਰ ਹੀ ਆ। ਆਹ ਲੱਗਦਾ ਚੰਨੋ ਤਾਂ ਆ ਜੂਗੀ ਥੋੜ੍ਹੇ ਦਿਨਾਂ ਦੀ ਆਂਡਿਆਂ ਤੇ, ਤਿਆਰੀ ਹੈ ਇਹਦੀ। ਵੀ ਜਦੋਂ ਮੁਰਗੀ ਹੈ ਨਾ ਦਾਣਾ ਛੱਡ ਕੇ ਪੱਥਰ ਚੁੱਕ ਚੁੱਕ ਖਾਣ ਲੱਗ ਪਵੇ, ਸਮਝ ਲਓ ਬਰੀਡ ਲਈ ਤਿਆਰ ਹੀ ਆ। ਇਹ ਗਰੰਟੀ ਹੁੰਦੀ, ਨਿਸ਼ਾਨੀ ਹੁੰਦੀ ਇਸ ਚੀਜ਼ ਦੀ। ਦੇਖੋ ਤਾਂ ਮੱਛਰਦਾ ਕਿ ਨਹੀਂ? ਬਾਕੀ ਤੁਸੀਂ ਕਰੋ ਸ਼ੌਂਕ। ਉਹ ਜਿਹੜੀ ਸਲੇਟੀ ਮਾਦੀ ਆ, ਜੇ ਤਾਂ ਇਹਨਾਂ ਨਾਲ ਨਾ ਲੜੀ, ਪੱਕਾ ਇਰਾਦਾ ਆ ਮੇਰਾ, ਫੇਰ ਅੰਡਰਟੇਕਰ ਨਾਲ ਲਾਵਾਂਗੇ। ਤੇ ਜੇ ਲੜਦੀ ਹੋਈ, ਫਿਰ ਉਹ ਜਿਹੜੀ ਮੁਰਗੀ ਆਪਣੀ ਬੇਗਮ ਮੁਰਗੇ ਨਾਲ ਲਾ ਦਾਂਗੇ, ਕਿਉਂਕਿ ਇਹਦੇ ਹੁਣ ਬੱਚਿਆਂ ਦਾ ਤਾੜਨ ਦਾ ਕੋਈ ਫਾਇਦਾ ਨਹੀਂ। ਠੀਕ ਹੈ, ਜਿਹੜੀ ਸਲੇਟੀ ਆਪਣੀ ਮੁਰਗੀ ਨੂਰਜਹਾਂ, ਜਿਹਨੂੰ ਬੱਚਿਆਂ ਨੇ ਖਾ ਲਿਆ ਨਾ, ਖਾਧਾ ਆ, ਤੁਹਾਨੂੰ ਦੱਸਿਆ ਵੀ ਖਾਂਦੇ ਪਏ ਆ। ਇਹਨੂੰ ਵੀ ਹੁਣ ਆਪਾਂ ਬੇਗਮ ਨਾਲ ਹੀ ਲਾ ਦੇਵਾਂ, ਬੇਗਮ ਮੁਰਗਾ ਜਿਹੜਾ ਆਪਣਾ, ਠੀਕ ਹੈ, ਉਹਨਾਂ ਲਾ ਦਾਂਗੇ ਇਹਨੂੰ। ਲਾਉਣ ਦਾ ਕਾਰਨ ਇਹ ਆ, ਉਹਨਾਂ ਨਾਲ ਕਿਉਂਕਿ ਹੁਣ ਬੱਚਿਆਂ ਨਾਲ ਨਹੀਂ ਤਾੜਾਂਗੇ, ਬੱਚੇ ਇਹਨੂੰ ਖਾਣ ਲੱਗ ਪਏ ਆ। ਪੂਛ ਦੇ ਜਿਹੜੇ ਖੰਭ ਆ, ਜਿੱਥੇ ਖੂਨ ਉਹਨਾਂ ਨੂੰ ਦਿਸ ਗਿਆ ਤੇ ਉੱਥੋਂ ਉਹ ਖਾਣ ਲੱਗ ਪਏ ਇਹਨੂੰ। ਤੇ ਇਹਨੂੰ ਹੁਣ ਆਪਾਂ ਬੇਗਮ ਨਾਲ ਲਾ ਕੇ ਮੁਰਗੇ ਨਾਲ ਤੇ ਬੇਗਮ ਬੱਚੇ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਹਦੇ ਵਿੱਚੋਂ ਬੇਗਮ ਨਿਕਲ ਆਉਣੇ ਮੁਰਗੇ ਬੱਚੇ। ਮੁਰਗੇ ਕਹੀ ਜਾਂਦਾ, ਸ਼ਬਦਾਂ ਦੀ ਥੋੜ੍ਹੀ ਇੱਧਰ ਉੱਧਰ ਹੋ ਜਾਂਦੀ ਹੈ, ਕੋਈ ਜ਼ਿਆਦਾ ਮੈਂ ਕਹਿ ਐਵੇਂ ਤੁਹਾਨੂੰ ਕਹਾਂ, ਬੜਾ ਤਕੜਾ ਬੁਲਾਰਾ ਹੈ ਨਹੀਂਗਾ, ਸ਼ਬਦ ਥੋੜ੍ਹੇ ਇੱਧਰ ਉੱਧਰ ਹੋ ਜਾਂਦੇ ਆ। ਤੇ ਆਪਣੇ ਵੱਲੋਂ ਕੋਸ਼ਿਸ਼ ਕਰੀਦੀ ਆ ਫਿਰ ਵੀ ਸਹੀ ਬੋਲੀਏ ਤੇ ਤੁਹਾਨੂੰ ਸਹੀ ਤਰੀਕੇ ਨਾਲ ਸ਼ੌਂਕ ਕਰਵਾਈਏ। ਤੇ ਕੱਲ੍ਹ ਬਾਈ ਹੁਣੀ ਆਪਾਂ ਨੂੰ ਫੋਨ ਕਰਦੇ ਸੀਗੇ ਆਂਡਿਆਂ ਲਈ, ਤੇ ਭਰਾ ਮੈਂ ਦੁਬਾਰਾ ਫਿਰ ਕਹਿਣਾ ਆ, ਆਂਡੇ ਮੈਂ ਸੇਲ ਨਹੀਂ ਕਰਦਾ, ਆਪਣਾ ਬਰੀਡ ਦਾ ਕੰਮ ਆ, ਆਪਾਂ ਬੱਚੇ ਦੇਈਦੇ ਆ। ਲੇਕਿਨ ਉਹ ਭਰਾ ਨਾਲ ਆਪਾਂ ਵਾਅਦਾ ਕੀਤਾ ਆ, ਕਿਉਂਕਿ ਉਹਨੇ ਕੈਨੇਡਾ ਲੈ ਕੇ ਜਾਣੇ ਆ ਆਂਡੇ, ਤੇ ਉਹਨੂੰ ਆਪਾਂ ਥੋੜ੍ਹੇ ਆਂਡੇ ਦੇਵਾਂਗੇ, ਸ਼ੌਂਕ ਕਰਵਾਵਾਂਗੇ, ਠੀਕ ਹੈ। ਤੇ ਲੋਕਲੀ ਮੈਂ ਆਂਡੇ ਨਹੀਂ ਸੇਲ ਕਰਦਾ, ਬੱਚੇ ਸੇਲ ਕਰੀਦੇ ਆਪਾਂ।
ਬਾਕੀ اک ਮੁਰਗੀ ਆਪਣੀ ਬੱਚੇ ਕੱਢਦੀ ਪਈ ਆ, ਮੈਂ ਜਾ ਕੇ ਦੇਖਦਾ ਕਿੰਨੇ ਕੁ ਬੱਚੇ ਕੱਢੇ ਆ। اودھر ਹਜੇ ਮੈਂ ਗਿਆ ਨਹੀਂ ਉਹ, ਤੇ ਆਉਂਦੇ ਮੈਂ ਇੱਧਰ ਆ ਗਿਆ। ਮੈਂ ਕਿਹਾ ਚਲੋ ਪਹਿਲਾਂ ایہناਂ ਦਾ ਸ਼ੌਂਕ ਕਰਵਾ ਦਿੰਦੇ, ਕਿونکہ ਹੁਣ ਧੁੱਪ ਸੀਗੀ। ਬਾਅਦ ਦੇ ਵਿੱਚ ਜਦੋਂ ਧੁੱਪ ਢਲ ਜਾਂਦੀ ਐ ਨਾ, ਕਹਿ ਲਓ ਵੀ ਪਰਛਾਵਾਂ ਜਿਹਾ ਢਲ ਜਾਂਦਾ, ਤੇ ਫਿਰ ਉਹ ਸ਼ੌਂਕ ਦਾ ਮਜ਼ਾ ਜਿਹਾ ਨਹੀਂ ਆਉਂਦਾ। ਤੇ ਹੁਣ ਦੇਖੋ ਵੀਡੀਓ ਸਾਫ਼ ਬਣਦੀ ਪਈ ਆ, ਬਾਅਦ ਦੇ ਵਿੱਚ ਇੱਦਾਂ ਦੀ ਸਾਫ਼ ਵੀਡੀਓ ਨਹੀਂ ਬਣਦੀ, ਫਿਰ ਕਾਹਲੀ ਕਾਹਲੀ ਜਿਹੀ ਵਾਲਾ ਸ਼ੌਂਕ ਹੁੰਦਾ ਫਿਰ। ਉਹ ਮੁਰਗੀ ਪੂਰੀ ਐਨ ਬਰੀਡ ਤੇ ਤਿਆਰ ਆ ਚੰਨੋ, ਲੇਕਿਨ ਮੁਰਗੇ ਨੂੰ ਗਰਮ ਕਰਨਾ ਪੈਣਾ। ਉਹਨੂੰ ਦਿੰਦੇ ਆ ਆਪਣੇ ਸਮਾਨ ਥੋੜ੍ਹਾ ਜਿਹਾ ਹੈਗਾ ਆਪਣੇ ਕੋਲ ਬਣਿਆ ਹੋਇਆ, ਸ਼ਾਮ ਨੂੰ ਸਿੱਟਾਂਗੇ ਇਹਨੂੰ, ਫਿਰ ਬਰੀਡ ਕਰਨ ਲੱਗ ਪਊਗਾ। اک ਅੰਦਰ ਬੰਦ ਰਹਿਣ ਦਾ ਕਰਕੇ ਵੀ ਬਰੀਡ ਘਟਾ ਜਾਂਦਾ ਜਾਨਵਰ, ਕਿਉਂਕਿ ਇਹਨੂੰ ਆਪਾਂ ਤਾੜ ਕੇ ਰੱਖਦੇ ਆਂ, ਖੋਲ੍ਹ ਦੇਣਾ ਇਹਨੂੰ। ਹੁਣ ਦੇਖਦੇ ਆਂ, ਉਹ ਮੁਰਗੀਆਂ ਦੇ ਆਂਡੇ ਪੂਰੇ ਹੋ ਗਏ ਤਾਂ ਉਹ ਉਹਨਾਂ ਨੂੰ ਬੰਦ ਕਰ ਦੇਣਾ। ਜਿਹੜਾ ਆਪਣਾ ਮੁਰਗ ਹਿਟਲਰ ਆ ਨਾ, ਉਹਨੂੰ ਬੰਦ ਕਰ ਦਿਆਂਗੇ ਉਹਨਾਂ ਮੁਰਗੀਆਂ ਨਾਲ ਅੰਦਰ। ਇਹਨੂੰ ਹੁਣ ਆਪਾਂ ਟਰਾਂਸਫਰ ਕਰਕੇ ਬਾਹਰ ਲਿਆਵਾਂਗੇ ਤੇ ਇਹਨੂੰ ਸਾਰਾ ਦਿਨ ਖੋਲ੍ਹਿਆ ਕਰਾਂਗੇ, ਫਿਰ ਇਹ ਬਰੀਡ ਕਰੂਗਾ। ٹھیک اے۔ کی ہویا؟ ਸੈੱਟ ਆ? کی ہویا؟ کی ہویا؟ ٹھیک اے؟ ਅੰਡਰਟੇਕਰ ਸਿਆਣਾ ਬੰਦਾ ਆ ਤੇ ਸਿਆਣੇ ਬੰਦੇ ਦੀ ਭਰਾਵਾ ਕੇਅਰ ਜ਼ਿਆਦਾ ਕਰਨੀ ਪੈਂਦੀ ਆ। ਤੇ ਮੇਰਾ ਪਸੰਦੀਦਾ ਜਾਨਵਰ ਆ ਇਹੋ, ਤੇ ਸਾਰਿਆਂ ਨਾਲੋਂ ਜ਼ਿਆਦਾ ਪਿਆਰ ਵੀ ਇਹਦੇ ਨਾਲ ਹੀ ਆ ਆਪਣਾ। ਸਾਰਿਆਂ ਨਾਲੋਂ ਜ਼ਿਆਦਾ ਤੇ ਇਹ ਵੀ ਇਹਦੇ ਨਾਲ ਹੀ ਆ ਆਪਣਾ, ਤੁਹਾਨੂੰ ਐਵੇਂ ਕਹਾਂ ਮੈਂ, ਕਿਉਂਕਿ ਮੇਰਾ ਨਾਮ ਕਰਨ ਵਾਲਾ ਜਾਨਵਰ ਮਿਸ ਰੋਜੀ ਤੋਂ ਬਾਅਦ ਇਹ ਮੁਰਗਾ, ਠੀਕ ਹੈ, ਕਿਉਂਕਿ ਰੋਜੀ ਨਾਲ ਕਾਫੀ ਨਾਮ ਸੀਗਾ ਆਪਣਾ, ਉਦੋਂ ਬਾਅਦ ਇਹਨੇ ਆਪਣਾ ਨਾਮ ਕਾਫੀ ਕੀਤਾ ਤੇ ਕਰਦਾ ਵੀ ਪਿਆ ਆ। ਬਾਬਾ ਨਾਨਕ ਮੇਰੀ ਵੀ ਉਮਰ ਇਹਨੂੰ ਲਾ ਦੇਵੇ ਯਾਰ। ਨਹੀਂ, ਹੱਸਣ ਵਾਲੀ ਯਾਰ, ਉਹ ਦੱਸਦਾ ਮੈਂ ਤਾਂ ਆ, ਕਿਉਂਕਿ ਤੁਸੀਂ ਵੀ ਕਹਿਣਾ ਯਾਰ ਨਾਹਰ ਕਿੱਦਾਂ ਦੀਆਂ ਜੱਬਲੀਆਂ ਮਾਰਨ ਡਿਆ ਯਾਰ। ਕਹਿ ਲਓ ਵੀ ਇੱਕ ਅਟੈਚਮੈਂਟ ਹੁੰਦੀ ਆ। ਮੈਂ ਸਵੇਰੇ ਉੱਠ ਕੇ ਆ ਕੇ ਬਾਕੀ ਜਾਨਵਰ ਬਾਅਦ ਚ ਦੇਖਦਾ, ਪਹਿਲਾਂ ਇਹਨੂੰ ਦੇਖਦਾ ਹੁੰਦਾ ਵੀ ਠੀਕ ਹੈ ਅੰਡਰਟੇਕਰ। ਇਹਨੂੰ ਮੋਕਸੀ 250 mg ਲਾਊਂਗਾ, ਕਿਉਂਕਿ ਮੈਨੂੰ ਲੱਗਦਾ ਥੋੜ੍ਹੀ ਜਿਹੀ ਦਿੱਕਤ ਹੈਗੀ ਆ ਇਹਨੂੰ ਬਾਂਗ ਦੇਣ 'ਚ। ਬਾਂਗ ਦੇਣ 'ਚ ਦਿੱਕਤ ਉਦੋਂ ਆਉਂਦੀ ਇਹਨੂੰ ਜਦੋਂ ਇਹ ਪਾਣੀ ਪੂਣੀ ਠੰਡਾ ਪੀ ਲੈਂਦਾ ਕਿਤੇ, ਉਹ ਫਿਰ ਗਲੇ ਨੂੰ ਲੱਗ ਜਾਂਦਾ, ਕਿਉਂਕਿ ਸਿਆਣਾ ਹੋਇਆ ਆ। ਤੇ ਤੁਹਾਨੂੰ ਪਤਾ ਹੀ ਆ, ਜਦੋਂ ਆਪਣਾ ਬੁਢਾਪਾ ਆਉਣਾ ਸ਼ੁਰੂ ਹੋ ਜਾਂਦਾ, ਫਿਰ ਉਹ ਜਵਾਨੀ ਵਾਲੀਆਂ ਗੱਲਾਂ ਬਾਤਾਂ ਆਪਾਂ ਭਾਲਦੇ ਹਾਂ, ਉਹ ਨਹੀਂ ਬਣਦੀਆਂ ਹੈਗੀਆਂ। ਤੇ ਇਵੇਂ ਹੀ ਜਾਨਵਰਾਂ ਦੇ ਵਿੱਚ ਆ, ਜਿੱਦਾਂ ਕਹਿ ਲਓ ਵੀ ਜਿਹੜੀ ਉਮਰ ਦੇ ਹਿਸਾਬ ਨਾਲ ਫਰਕ ਪੈਂਦਾ ਆ ਹਰੇਕ ਚੀਜ਼ ਦਾ। ਬਾਕੀ ਤੁਸੀਂ ਕਰੋ ਸ਼ੌਂਕ।
ਉਹ ਮਾਦੀ ਦੀ ਪੂਛ ਜਿਹੜੀ ਆ ਖਰਾਬ ਹੋ ਗਈ ਸੀਗੀ, ਟੁੱਟ ਗਈ ਸੀ ਸਮਝ ਲਓ, ਆਂਡੇ ਤੇ ਬੈਠੀ ਬੈਠੀ ਸੀ, ਤੇ ਉਹ ਦੁਬਾਰਾ ਕੱਢਦੀ ਪਈ ਆ ਚੰਨੋ। ਚੰਨੋ ਦਾ ਪੂੰਝਾ ਬਹੁਤ ਚੌੜਾ ਆ। ਪੂੰਝਾ ਦੇਖ ਕੇ ਨਾ ਕਹਿ ਦਿਓ ਕਿਤੇ ਵੀ ਲੰਡੀ ਮੁਰਗੀ ਨਾਰ ਚੱਕੀ ਫਿਰਦਾ। ਠੀਕ ਆ, ਤੇ ਬਾਕੀ ਗੱਲਾਂ ਬਾਤਾਂ ਤੇ ਮੁੱਕਣੀਆਂ ਨਹੀਂ ਉਹ, ਕਿਉਂਕਿ ਮੈਂ ਉਹ ਜਾਨਵਰ ਬੱਚਿਆਂ ਦੀ ਡਿਲੀਵਰੀ ਵੀ ਕਰਨ ਜਾਣਾ। ਜਿਹੜੇ ਬੱਚੇ ਚਾੜ੍ਹਨੇ ਆ, ਮੈਂ ਤੁਹਾਨੂੰ ਦਿਖਾ ਵੀ ਦਿੰਦਾ ਵੀ ਆਹ ਬੱਚੇ ਮੈਂ ਭੇਜਣ ਲੱਗਾ। ਇਹ ਤੋਂ ਕੈਮਰਾ ਹਟਾਉਂਦੇ ਆ, ਠੀਕ ਹੈ। ਆਹ ਬੱਚੇ ਆ, ਤਿੰਨ ਬੱਚੇ ਲੈ ਕੇ ਜਾਣੇ ਆ, ਦੋ ਲਏ ਆ ਬਾਈ ਨੇ, ਕਹਿੰਦਾ ਦੋ ਲੈਣੇ ਆ ਮੈਂ। ਇਹਨਾਂ ਤਿੰਨਾਂ ਚੋਂ ਜਿਹੜਾ ਜਿਹੜਾ ਪਸੰਦ ਆਊਗਾ ਲੈ ਲੂਗਾ, ਠੀਕ ਹੈ। ਆਹ ਬੱਚੇ ਆ, ਇਹ ਆਹ ਜਿਹੜੇ, ਠੀਕ ਹੈ, ਜੋੜੀ ਲੈਣੀ ਆ ਬਾਈ ਨੇ, ਤਿੰਨੇ ਲੈ ਜਾਣੇ, ਜਿਹੜੇ ਪਸੰਦ ਆਊਗੇ ਲੈ ਲੂਗਾ, ਠੀਕ ਹੈ। ਆਪਾਂ ਡੱਬੇ 'ਚ ਇਹਨਾਂ ਨੂੰ ਕਰਦੇ ਹਾਂ ਬੰਦ। ਇੱਥੇ ਆਪਾਂ ਅੱਜ ਦੇ ਬਲੌਗ the and ਕਰਦੇ ਹਾਂ। ਪੇਟੀ ਤਿਆਰ ਆ ਤੇ ਆਪਾਂ ਨੂੰ ਸਪੋਰਟ ਕਰੋ ਦੱਬ ਕੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਠੀਕ ਹੈ। ਮਿਲਦੇ ਹਾਂ ਫਿਰ ਅਗਲੇ ਬਲੌਗ 'ਚ। ਰੱਬ ਰਾਖਾ।